ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪਹਿਲਾ। ਛੰਤ ਦਖਣੀ।
ਦੱਖਣੀ ਕਸ ਕੇ ਬੋਲਣਾ, ਛੰਤ ਦੱਖਣੀ ਇਕੱਠਾ ਨਹੀਂ ਕਹਿ ਦੇਣਾ, ਨਖੇਰ ਕੇ ਪੜਨਾ। ਬਿਲਾਵਲ ਮਹੱਲਾ ਪਹਿਲਾ, ਛੰਤ ਦੱਖਣੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਨਵੇਲੜੀਆ ਗੋਇਲ ਆਈ RAM।
ਨਵੇਲੜੀਆ ਇਹ ਪਦ ਕਸ ਕੇ ਉਚਾਰਨ ਕਰਨਾ ਹੈ। ਮੁੰਦ ਨਵੇਲੜੀਆ, ਇਥੇ ਵਿਸਰਾਮ। ਗੋਇਲ ਆਈ RAM।
ਮਟਕੀ ਡਾਰ ਧਰੀ ਹਰ ਲਿਵ ਲਾਈ RAM।
ਇਹ ਧਰੀ ਪਦ ਤੇ ਵਿਸਰਾਮ ਲਾਉਣਾ ਹੈ।
ਹਰ ਲਿਵ ਲਿਵ ਲਾਏ ਹਰ ਸਿਉ ਰਹੀ ਗੋਇਲ।
ਲਿਵ ਲਾਏ ਹਰ ਸਿਉ ਰਹੀ ਗੋਇਲ।
ਸਹਿਜ ਸ਼ਬਦ ਸੀਗਾਰੀਆ। ਕਰ ਜੋੜ ਗੁਰ ਪਹਿ ਕਰ ਬਿਨੰਤੀ ਮਿਲਹੁ ਸਾਚ ਪਿਆਰੀਆ। ਧਨ ਭਾਏ ਭਗਤੀ ਦੇਖ ਪ੍ਰੀਤਮ ਕਾਮ ਕ੍ਰੋਧ ਨਿਵਾਰਿਆ। ਨਾਨਕ ਮੁੰਦ ਨਵੇਲ ਸੁੰਦਰ ਦੇਖ ਪਿਰ ਸਾਧਾਰਿਆ।
ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਮੁੰਦ ਨਵੇਲ ਸੁੰਦਰ, ਇੱਥੇ ਵਿਸਰਾਮ ਹੈ। ਦੇਖ ਪੇਰ, ਇੱਥੇ ਠਮਕ। ਸਾਧਾਰਿਆ, ਸਾਧਾਰਿਆ ਇਕੱਠਾ ਪਾਠ ਬੋਲਣਾ ਹੈ, ਪਿਰਸਾ ਨਹੀਂ ਬੋਲਣਾ। ਦੇਖ ਪਿਰਸਾ ਸਾਧਾਰਿਆ ਇਉਂ ਨਹੀਂ ਕਹਿਣਾ, ਦੇਖ ਪੇਰ ਸਾਧਾਰਿਆ।
ਸੱਚ ਨਵੇਲੜੀਏ ਜੋਬਨ ਬਾਲੀ RAM। ਆਉ ਨਾ ਜਾਉ ਕਹੀ ਆਪਣੇ ਸਹਿ ਨਾਲੀ RAM।
ਕਹੀ ਪਦ ਤੇ ਵਿਸਰਾਮ ਲਾਉਣਾ ਹੈ।
ਨਾਹ ਆਪਣੇ ਸੰਗ ਦਾਸੀ ਮੈਂ ਭਗਤ ਹਰ ਕੀ ਭਾਵਏ।
ਮੈਂ ਪਦ ਤੇ ਯਮਕ ਲਾ ਦੇਣੀ ਹੈ। ਮੈਂ ਭਗਤ ਹਰ ਕੀ ਭਾਵਏ।
ਆਗਾਦ ਬੋਧ ਅਕਥ ਕਥੀਐ ਸਹਿਜ ਪ੍ਰਭ ਗੁਣ ਗਾਵਏ। RAM ਨਾਮ ਰਸਾਲ ਰਸੀਆ ਰਵੈ ਸਾਚ ਪਿਆਰੀਆ। ਗੁਰ ਸ਼ਬਦ ਦੀਆ ਦਾਨ ਕੀਆ ਨਾਨਕਾ ਵਿਚਾਰੀਆ। ਸ੍ਰੀ ਧਰ ਮੋਹੜੀ ਪਿਰ ਸੰਗ ਸੂਤੀ RAM। ਗੁਰ ਕੈ ਭਾਇ ਚੱਲੋ ਸਾਚ ਸੰਗੂਤੀ RAM।
Ram ਪਦ ਸਾਰੇ ਨਖੇਰ ਕੇ ਪੜ੍ਹਨੇ ਹਨ।
ਧਨ ਸਾਚ ਸੰਗੂਤੀ ਹਰ ਸੰਗ ਸੂਤੀ ਸੰਗ ਸਖੀ ਸਹੇਲੀਆ।
ਇਕ ਭਾਇ ਇਕ ਮਨ ਨਾਮ ਵਸਿਆ, ਸਤਿਗੁਰੂ ਹਮ ਮੇਲੀਆ। ਦਿਨ ਰੈਣ ਘੜੀ ਨ ਚਸਾ ਵਿਸਰੈ, ਸਾਸ ਸਾਸ ਨਿਰੰਜਨੋ। ਸ਼ਬਦ ਜੋਤ ਜਗਾਏ ਦੀਪਕ, ਨਾਨਕਾ ਭਉ ਭੰਜਨੋ। ਜੋਤ ਸਬਾਇੜੀਏ ਤ੍ਰਿਭਵਨ ਸਾਰੇ RAM। ਘਾਟ ਘਾਟ ਰਵ ਰਹਿਆ ਅਲਖ ਅਪਾਰੇ RAM। ਅਲਖ ਅਪਾਰ ਅਪਾਰ ਸਾਚਾ ਆਪ ਮਾਰ ਮਿਲਾਈਐ। ਹਉਮੈ ਮਮਤਾ ਲੋਭ ਜਾਲਹੁ, ਸ਼ਬਦ ਮੈਲ ਚੁਕਾਈਐ, ਸ਼ਬਦ ਮੈਲ ਚੁਕਾਈਐ। ਦਰ ਜਾਏ ਦਰਸ਼ਨ ਕਰੀ ਭਾਣੈ, ਤਾਰ ਤਾਰਨ ਹਾਰਿਆ। ਹਰ ਨਾਮ ਅੰਮ੍ਰਿਤ ਚਾਖ ਤ੍ਰਿਪਤੀ, ਨਾਨਕਾ ਉਰ ਧਾਰਿਆ।
ਬਿਲਾਵਲ ਮਹੱਲਾ ਪਹਿਲਾ। ਮੈਂ ਮਨ ਚਾਉ ਕਣਾ ਸਾਚ ਵਿਗਾਸੀ RAM। ਮੋਹੀ ਪ੍ਰੇਮ ਪਿਰੇ ਪ੍ਰਭ ਅਬਨਾਸੀ RAM। ਅਵਗਤੋ ਹਰ ਨਾਥ ਨਾਥ ਤਿਸੈ ਭਾਵੈ ਸੋ ਥੀਐ।
ਅਵਗਤੋ ਹਰ ਨਾਥ ਨਾਥੈ, ਇਥੇ ਵਿਸਰਾਮ। ਤਿਸੈ ਭਾਵੈ ਸੋ ਥੀਐ।
ਕਿਰਪਾਲ ਸਦਾ ਦਇਆਲ ਦਾਤਾ ਜੀਆ ਅੰਦਰ ਤੂੰ ਜੀਐ। ਮੈਂ ਅਵਰ ਗਿਆਨ ਨ ਧਿਆਨ ਪੂਜਾ ਹਰ ਨਾਮ ਅੰਤਰ ਵਸ ਰਹੇ। ਭੇਖ ਭਵਨੀ ਹਠ ਨਾ ਜਾਣਾ ਨਾਨਕਾ ਸੱਚ ਗਹਿ ਰਹੇ। ਭਿੰਨੜੀ ਰੈਣ ਭਲੀ ਦਿਨਸ ਸੁਹਾਏ RAM।
ਭਿੰਨੜੀ ਰੈਣ ਭਲੀ, ਭਿੰਨੜੀ ਪੋਲਾ ਨਹੀਂ ਬੋਲਣਾ, ਟਿੱਪੀ ਲੱਗੀ ਹੋਈ ਹੈ। ਭਿੰਨੜੀ ਰੈਣ ਭਲੀ, ਇੱਥੇ ਵਿਸਰਮ ਵਿਸਰਾਮ ਹੈ। ਦਿਨਸ ਸੁਹਾਏ RAM।
ਨਿਜ ਘਰ ਸੂਤੜੀਏ ਪਿਰਮ ਜਗਾਏ RAM। ਨਵ ਹਾਣ ਨਵ ਧਨ ਸ਼ਬਦ ਜਾਗੀ ਆਪਣੇ ਪਿਰ ਭਾਣੀਆ।
ਨਵ ਹਾਣ ਨਵ ਧਨ ਸ਼ਬਦ ਜਾਗੀ, ਇੱਥੇ ਵਿਸਰਾਮ। ਆਪਣੇ ਪਿਰ ਭਾਣੀਆ।
ਤਜ ਕੂੜ ਕਪਟ ਸੁਭਾਉ ਦੂਜਾ ਚਾਕਰੀ ਲੋਕਾਣੀਆ।
ਤਜ ਕੂੜ ਕਪਟ ਸੁਭਾਉ ਦੂਜਾ, ਇੱਥੇ ਵਿਸਰਾਮ ਹੈ। ਚਾਕਰੀ ਲੋਕਾਣੀਆ।
ਮੈਂ ਨਾਮ ਹਰ ਕਾ ਹਾਰ ਕੰਠੇ ਸਾਚ ਸ਼ਬਦ ਨੀਸਾਣਿਆ। ਕਰ ਜੋੜ ਨਾਨਕ ਸਾਚ ਮਾਗੈ ਨਦਰ ਕਰ ਤੁਧ ਭਾਣਿਆ। ਜਾਗ ਸਲੋਨੜੀਏ ਬੋਲੇ ਗੁਰਬਾਣੀ RAM। ਜਿਣ ਸੁਣ ਮੰਨਿਅੜੀ ਆਕਥ ਕਹਾਣੀ RAM।
ਅਕਥ ਕਹਾਣੀ ਪਾਦ ਨਿਰਬਾਣੀ ਕੋ ਵਿਰਲਾ ਗੁਰਮੁਖ ਬੂਝਏ। ਓਹ ਸ਼ਬਦ ਸਮਾਏ ਆਪ ਗਵਾਏ ਤ੍ਰਿਭਾਵਨ ਸੋਝੀ ਸੂਝਏ। ਰਹਿ ਅਤੀਤ ਅਪਰੰਪਰ ਰਾਤਾ ਸਾਚ ਮਨ ਗੁਣ ਸਾਰਿਆ। ਓਹ ਪੂਰ ਰਹਿਆ ਸਰਬ ਠਾਈ ਨਾਨਕਾ ਉਰ ਧਾਰਿਆ। ਮਹਿਲ ਬੁਲਾਇੜੀਏ ਭਗਤ ਸਨੇਹੀ RAM। ਗੁਰਮਤਿ ਮਨ ਰਹਿਸੀ ਸੀਜਸ ਦੇਹੀ RAM। ਮਨ ਮਾਰ ਰੀਝੈ ਸ਼ਬਦ ਸੀਜੈ ਤ੍ਰੈ ਲੋਕ ਨਾਥ ਪਛਾਣਏ। ਮਨ ਡੀਗ ਡੋਲ ਨਾ ਜਾਏ ਕਤ ਹੀ ਆਪਣਾ ਪਿਰ ਜਾਣਏ। ਮੈਂ ਆਧਾਰ ਤੇਰਾ ਤੂੰ ਖਸਮ ਮੇਰਾ ਮੈਂ ਤਾਣ ਤਕੀਆ ਤੇਰੋ।
ਤੇਰਾਓ ਪੂਰਾ ਖੁੱਲੇ ਮੂੰਹ ਵਾਲਾ ਬੋਲਣਾ ਹੈ, ਤੇਰਾਓ।
ਸਾਚ ਸੂਚਾ ਸਦਾ ਨਾਨਕ ਗੁਰ ਸ਼ਬਦ ਝਗਰ ਨਬੇਰਾ।
ਨਬੇਰਾਓ।
ਛੰਤ ਬਿਲਾਵਲ ਮਹੱਲਾ ਚੌਥਾ ਮੰਗਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰਾ ਹਰ ਪ੍ਰਭ ਸੇਜੈ ਆਇਆ, ਮਨ ਸੁਖ ਸਮਾਣਾ RAM। ਗੁਰ ਤੁਠੈ ਹਰ ਪ੍ਰਭ ਪਾਇਆ, ਰੰਗ ਰਲੀਆ ਮਾਣਾ RAM। ਬੜ ਭਾਗੀਆ ਸੁਹਾਗਣੀ, ਹਰ ਮਸਤਕ ਮਾਣਾ RAM। ਹਰ ਪ੍ਰਭ ਹਰ ਸੁਹਾਗ ਹੈ, ਨਾਨਕ ਮਨ ਭਾਣਾ RAM। ਨਿਮਾਣਿਆ ਹਰ ਮਾਣ ਹੈ।
ਨਿਮਾਣਿਆ ਨਹੀਂ ਕਹਿਣਾ, ਉੱਤੇ ਟਿੱਪੀ ਲੱਗੀ ਹੋਈ ਹੈ, ਕਸ ਕੇ ਬੋਲਣਾ ਹੈ। ਨਿਮਾਣਿਆ ਹਰ ਮਾਣ ਹੈ।
ਨਿਮਾਣਿਆ ਹਰ ਮਾਣ ਹੈ, ਹਰ ਪ੍ਰਭ ਹਰ ਰਾਪੈ ਰਾ ਆਪੈ RAM।
ਹਰ ਪ੍ਰਭ ਹਰ ਆਪੈ RAM।
ਨਿਮਾਣਿਆ ਹਰ ਮਾਣ ਹੈ, ਹਰ ਪ੍ਰਭ ਹਰ ਆਪੈ RAM। ਗੁਰਮੁਖ ਆਪ ਗਵਾਇਆ, ਨਿਤ ਹਰ ਹਰ ਜਾਪੈ RAM। ਮੇਰੇ ਹਰ ਪ੍ਰਭ ਭਾਵੈ ਸੋ ਕਰੈ, ਹਰ ਰੰਗ ਹਰ ਰਾਪੈ RAM। ਜਨ ਨਾਨਕ ਸਹਿਜ ਮਲਾਇਆ, ਹਰ ਰਸ ਹਰ ਧਰਾਪੈ RAM।
ਜਨ ਨਾਨਕ ਸਹਿਜ ਮਿਲਾਇਆ, ਹਾਹਾ ਲਾ ਕੇ ਬੋਲਣਾ। ਹਰ ਰਸ ਹਰ ਧਰਾਪੈ, ਪੱਪਾ ਲਾਉਣਾ ਧਰਾਪੈ, ਪੱਬਾ ਨਹੀਂ ਬੋਲਣਾ। ਹਰ ਰਸ ਹਰ ਧਰਾਪੈ RAM।
ਜਨ ਨਾਨਕ ਸਹਿਜ ਮਲਾਇਆ, ਹਰ ਰਸ ਹਰ ਧਰਾਪੈ RAM। ਮਾਨਸ ਜਨਮ ਹਰ ਪਾਈਐ, ਹਰ ਰਾਵਣ ਵੇਰਾ RAM।
ਪਾਈਐ।
ਮਾਨਸ ਜਨਮ ਹਰ ਪਾਈਐ, ਹਰ ਰਾਵਣ ਵੀਰਾ RAM।
ਗੁਰਮੁਖ ਮਿਲ ਸੁਹਾਗਣੀ, ਰੰਗ ਹੋਇ ਘਨੇਰਾ RAM।
ਜਿਨ ਮਾਨਸ ਜਨਮ ਨਾ ਪਾਇਆ।
ਪਾਇਆ ਇਕੱਠਾ ਹੀ ਬੋਲਣਾ ਨਾ, ਪਾਇਆ ਇਉਂ ਨਹੀਂ ਕਹਿਣਾ।
ਜਿਨ ਮਾਨਸ ਜਨਮ ਨਾ ਪਾਇਆ, ਤਿਨ ਭਾਗ ਮੰਦੇਰਾ ਰਾਮ। ਹਰ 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 ਰਾਖ ਪ੍ਰਭ, ਨਾਨਕ ਜਨ ਤੇਰਾ ਰਾਮ। ਗੁਰ ਹਰ ਪ੍ਰਭ ਅਗਮ ਦ੍ਰਿੜਾਇਆ, ਮਨ ਤਾਨ ਰੰਗ ਭੀਨਾ ਰਾਮ। ਭਗਤ ਵਛਲ ਹਰ ਨਾਮ ਹੈ, ਗੁਰਮੁਖ ਹਰ ਲੀਨਾ ਰਾਮ। ਬਿਨ ਹਰ ਨਾਮ ਨਾ ਜੀਵ ਦੇ, ਜੋ ਜਲ ਬਿਨ ਮੀਨਾ ਰਾਮ। ਸਫਲ ਜਨਮ ਹਰ ਪਾਇਆ, ਨਾਨਕ ਪ੍ਰਭ ਕੀਨਾ ਰਾਮ।
ਸਫਲ ਜਨਮ ਹਰ ਪਾਇਆ, ਨਾਨਕ ਪ੍ਰਭ ਕੀਨਾ ਰਾਮ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।